ਭਾਰਤ ਦੇ ਮੁੱਖ ਚੋਣ ਅਧਿਕਾਰੀ ਵੀ ਐਸ ਸੰਪਤ ਯੂਟੀ ਦੇ ਗੈਸਟ ਹਾਊਸ ਵਿੱਚ ਪਹੁੰਚ ਚੁੱਕੇ ਨੇ ਤੇ Haryana ਦੇ ਲੀਡਰਾਂ ਦੇ ਨਾਲ ਫਿਲਹਾਲ ਬੈਠਕ ਜਾਰੀ ਹੈ। ਯੂਟੀ ਚੰਡੀਗੜ੍ਹ ਦੇ ਵਿੱਚ ਇਹ ਬੈਠਕ ਜਾਰੀ ਹੈ। ਮੁੱਖ ਚੋਣ ਕਮਿਸ਼ਨਰ ਵੀ ਐਸ ਸੰਪਤ ਪਹੁੰਚ ਚੁੱਕੇ ਨੇ ਅਤੇ ਬੈਠਕ ਕੀਤੀ ਜਾ ਰਹੀ ਹੈ। Haryana ਦੇ ਪੋਲੀਟੀਕਲ ਲੀਡਰਸ ਦੇ ਨਾਲ ਇਹ ਬੈਠਕ ਕੀਤੀ ਜਾ ਰਹੀ ਹੈ। ਸਿਆਸੀ ਹਸਤੀਆਂ ਇਸ ਵਿੱਚ ਮੌਜੂਦ ਨੇ। ਇਹ ਬੈਠਕ ਸ਼ੁਰੂ ਹੋ ਚੁੱਕੀ ਹੈ। Haryana ਦੀ ਸਿਆਸੀ ਪਾਰਟੀਆਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਵੀ ਐਸ ਸੰਪਤ ਮੁੱਖ ਚੋਣ ਕਮਿਸ਼ਨਰ ਭਾਰਤ ਦੇ, ਜੋ ਕਿ ਇਹ ਮੁਲਾਕਾਤ ਕਰ ਰਹੇ ਨੇ। ਦੱਸਣਯੋਗ ਹੈ ਕਿ Haryana ਦੀਆਂ ਵਿਧਾਨ ਸਭਾ ਚੋਣਾਂ ਬੇਹੱਦ ਨਜ਼ਦੀਕ ਨੇ ਅਤੇ ਤਮਾਮ ਤਿਆਰੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ ਅਤੇ ਵੀ ਐਸ ਸੰਪਤ ਯੂਟੀ ਦੇ ਵਿੱਚ ਬੈਠਕ ਕਰ ਰਹੇ ਨੇ, ਜਿਸ ਵਿੱਚ ਤਮਾਮ Haryana ਦੇ ਪੋਲੀਟੀਕਲ ਲੀਡਰਸ ਨੂੰ ਬੁਲਾਇਆ ਗਿਆ। ਤਨੀਸ਼ਾ ਚੌਹਾਨ ਜੁੜੇ ਹੋਏ ਨੇ। ਤਨੀਸ਼ਾ, ਕੌਣ-ਕੌਣ ਪਹੁੰਚਿਆ ਇਸ ਬੈਠਕ ਦੇ ਵਿੱਚ?
ਜਿਸ ਦੇ ਵਿੱਚ ਬਹੁਤ ਸਾਰੀ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਨੁਮਾਇੰਦੇ ਪਹੁੰਚੇ ਹੋਏ ਨੇ, ਜਿਵੇਂ ਕਿ ਬਹੁਜਨ ਸਮਾਜ ਪਾਰਟੀ, ਭਾਰਤੀ ਜਨਤਾ ਪਾਰਟੀ, Indian National Congress, Indian National Lok Dal, ਸਾਰੇ ਪਾਰਟੀਆਂ ਦੇ ਜਿਹੜੇ ਨੇ ਨੁਮਾਇੰਦੇ ਅੱਜ ਇੱਥੇ ਪੁੱਜੇ ਹੋਏ ਨੇ, ਜੋ ਕਿ ਆਪਣੀ ਆਪਣੀ ਸਮੱਸਿਆਵਾਂ ਜਿਹੜੀਆਂ ਨੇ ਉਹ ਡਿਸਕਸ ਕਰ ਰਹੇ ਨੇ।
ਜੀ
Chief Commissioner of India V M Sampath ਦੀ ਜਿਹੜੀ ਮੀਟਿੰਗ ਸਵੇਰੇ ਸਾਢੇ ਨੌ ਤੋਂ ਚੱਲ ਰਹੀ ਹੈ ਤੇ ਕਈ ਮੁੱਦੇ ਜਿਹੜੇ ਨੇ ਸਾਹਮਣੇ ਆਏ ਨੇ, ਜਿਵੇਂ ਕਿ ਕਈ ਜਗ੍ਹਾ ਜਾਲੀ ਵੋਟਰਸ ਜਿਹੜੇ ਹੈਗੇ ਨੇ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਕੈਂਪੇਨ ਜਿਹੜੀ Haryana ਦੇ ਵਿੱਚ ਚਲਾਈ ਜਾਏ। ਇੱਕ ਹੋਰ ਮੇਰਾ ਮੁੱਦਾ ਜਿਹੜਾ ਨਵਾਂ ਮੁੱਦਾ ਇਹਦੇ ਵਿੱਚ ਸਾਹਮਣੇ ਆਇਆ ਕਿ ਦਲਿਤਾਂ ਦੇ ਲਈ ਵੱਖਰੇ ਪੋਲਿੰਗ ਬੂਥ ਜਿਹੜੇ ਨੇ ਉਹ ਉਹ ਬਣਾਏ ਜਾਣ ਇਸ ਵਿਧਾਨ ਸਭਾ ਚੋਣਾਂ ਦੇ ਵਿੱਚ। ਕੁਝ ਪਾਰਟੀਆਂ ਨੇ ਹੋਰ ਵੀ ਕਈ ਮੁੱਦੇ ਜਿਹੜੇ ਨੇ ਸਾਹਮਣੇ ਰੱਖੇ ਨੇ, ਜਿਵੇਂ ਕਿ ਜਿੰਦਲ ਕਲੋਨੀ ਦੇ ਵਿੱਚ ਕੁਝ ਵੋਟਰਸ ਨੇ ਜਿਹੜੇ ਕਿ ਹਜ਼ਾਰ ਦੇ ਕਰੀਬ ਵੋਟਰਸ ਨੇ ਜਿਹੜੇ ਬਿਲਕੁਲ ਹੀ ਜਾਲੀ ਵੋਟਰਸ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ।
ਜੀ
ਤੇ ਇਸ ਦੇ ਨਾਲ ਹੀ ਇੱਕ ਜਿਹੜੇ ਕੈਂਟ ਏਰੀਆ ਦੇ ਵਿੱਚ ਲੋਕ ਨੇ, ਉਹਨਾਂ ਦੇ ਵੋਟਰ ਇਨਰੋਲ ਹੀ ਨਹੀਂ ਹੋਏ ਹੋਏ ਤੇ ਉਹਨਾਂ ਨੂੰ ਇਨਰੋਲ ਕੀਤਾ ਜਾਏ।
ਜੀ
ਸੋ ਅਜਿਹੇ ਕਈ ਮੁੱਦੇ ਜਿਹੜੇ ਨੇ ਡਿਸਕਸ ਕੀਤੇ ਗਏ ਨੇ ਵੀ ਐਮ ਸੰਪਤ ਦੇ ਨਾਲ।
ਜੀ
ਸੋ ਹੁਣ ਪੋਲੀਟੀਕਲ ਪਾਰਟੀਆਂ ਦੇ ਨਾਲ ਤੇ ਮੀਟਿੰਗ ਜਿਹੜੀ ਹੈ ਉਹ ਲਗਭਗ ਖਤਮ ਹੋ ਗਈ ਹੈ ਤੇ ਇਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਦੇ ਨਾਲ ਇਹਨਾਂ ਦੀ ਮੀਟਿੰਗ ਚੱਲੇਗੀ ਤੇ ਚਾਰ ਵਜੇ ਤੋਂ ਬਾਅਦ ਜਿਹੜੇ ਮੀਡੀਆ ਨਾਲ ਰੂਬਰੂ ਹੋਣਗੇ ਤਾਂ ਸਾਰੀ ਗੱਲ ਜਿਹੜੇ ਨੇ ਐਕਸਪਲੇਨ ਕਰਨਗੇ।
ਜੀ ਜੀ
ਜੀ
ਜੀ ਤਨੀਸ਼ਾ, ਇਸ ਦੇ ਨਾਲ ਹੀ ਵਿਧਾਨ ਸਭਾ ਚੋਣਾਂ ਬੇਹੱਦ ਨਜ਼ਦੀਕ ਨੇ, ਤਾਰੀਖਾਂ ਦੇ ਐਲਾਨ ਬਾਰੇ ਕੋਈ ਚਰਚਾ ਹੋਈ ਹੈ?
ਜੀ ਹਜੇ ਜੇ ਸੋਰਸਿਸ ਦੀ ਗੱਲ ਕਰੀਏ ਤਾਂ ਕੁਝ ਸੋਰਸਾਂ ਵੱਲੋਂ ਖਬਰ ਮਿਲ ਰਹੀ ਹੈ ਕਿ ਹੋ ਸਕਦਾ ਕਿ ਅੱਜ ਕੋਈ ਤਾਰੀਖਾਂ ਵੀ ਐਲਾਨ ਕੀਤੀਆਂ ਜਾਣ, ਪਰ ਇਸ ਨੂੰ ਲੈ ਕੇ ਕੋਈ ਜ਼ਿਆਦਾ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਅੱਜ ਤਰੀਕ ਜਿਹੜੀ ਐਲਾਨ ਹੋਏਗੀ ਕਿ ਨਹੀਂ ਹੋਏਗੀ।
ਜੀ ਜੀ
ਇਸ ਦੇ ਚਾਂਸ ਜਿਹੜੇ ਨੇ ਬਹੁਤ ਹੀ ਘੱਟ ਦੱਸੇ ਜਾ ਰਹੇ ਨੇ, ਪਰ ਹਾਂ ਥੋੜੇ ਬਹੁਤ ਚਾਂਸ ਜ਼ਰੂਰ ਇਸ ਦੇ ਦੱਸੇ ਜਾ ਰਹੇ ਨੇ ਕਿ ਹੋ ਸਕਦਾ ਅੱਜ ਤਾਰੀਖਾਂ ਜਿਹੜੀਆਂ ਨੇ ਉਹ ਸਾਹਮਣੇ ਆ ਜਾਣ।
ਜੀ ਜੀ।